ਮਰ ਗਈ, ਦਾਤ ਮਾਰ ਮਾਰ ਮਾਰਿਆ ਨੀ, ਦਾਤ ਮਾਰ ਮਾਰ ਮਾਰਿਆ ਨੀ। ਜਿਹਦੀ ਲਾਗਤ ਸੀ ਉਹਨੇ ਹੀ ਮਾਰਿਆ ਕੰਜਰ ਨੇ। ਆਨੀ ਉਹਨੇ ਹੀ ਕੰਜਰਾਂ ਨੇ ਮਾਰਿਆ। ਮੈਨੂੰ ਪਤਾ ਲੱਗ ਗਿਆ ਸਾਰਾ ਹੀ ਨੀ, ਮੈਨੂੰ ਪਤਾ ਲੱਗ ਗਿਆ ਸਾਰਾ ਹੀ। ਇਹਨੂੰ ਮੈਂ ਕਿਹਾ ਨਾ ਕੇ ਨਾ ਲੜਿਆ ਕਰ ਗਲੀ ਗਵਾਂਢ ਨਾ, ਤੂੰ ਨਾ ਲੜਿਆ ਕਰ ਕੇ ਨਾ। ਹਾਏ ਨੀ ਮੈਨੂੰ ਵੇਖ ਤੇ ਲੈਣ ਦੇ, ਤੂੰ ਹਾਏ ਨੀ ਮੈਨੂੰ ਵੇਖ ਤੇ ਲੈਣ ਦੋ। ਮੇਰੇ ਕੋਲੋਂ ਪੁੱਤ ਆਇਆ ਕੱਲ, ਆ ਵੇਲੇ ਦਾ ਆਇਆ ਘਰੋਂ ਕੱਲ ਨੀ, ਕੱਲ ਆ ਵੇਲੇ ਲੜ ਪਿਆ ਤੇ ਆਇਆ ਘਰੋਂ, ਆ ਵੇਲੇ ਆਇਆ ਝਗੜ ਪਿਆ ਈ ਆ ਵੇਲੇ। ਮੈਂ ਬੱਬੂ ਕੋ ਆਉਣ ਲੱਗੀ, ਬੱਬੂ ਕਾਲਾ ਨੀ ਰਾਤ ਇੱਥੇ ਰਿਹਾ ਕਿਤੇ, ਕਾਲਾ ਰਾਤ।
ਪਰਨਾ ਇੱਧਰ ਹੀ ਪਿਆ ਵਾ, ਲਿਬੜਿਆ ਪਿਆ ਖੂਨ।
ਬੂਟ ਇੱਥੇ ਪਏ ਆ, ਬੂਟ ਉੱਥੇ ਲਾਏ ਹੋਏ ਪਏ ਉਦਾਂ ਹੀ। ਹਾਂ, ਜਿੱਦਾਂ ਮੈਂ ਨੱਠਾ ਕਿਤੇ ਉਧਰੋਂ ਗਲੀ ਤੋਂ ਉੱਥੇ ਪਰਨਾ ਪਿਆ ਇੱਥੇ।
ਕੋਈ ਕਰੀਬ ਉਮਰ ਕਰੀਬ ਚਾਲੀ ਕੁ ਸਾਲ ਉਹਦੀ ਡੈੱਡ ਬੋਡੀ ਪਈ ਹੈ, ਜਿਸ ਤੇ ਅਸੀਂ ਮੈਂ ਆਪਣੀ ਟੀਮ ਨਾਲ ਇੱਥੇ ਪਹੁੰਚਿਆ, ਜਿਸ ਤੇ ਪਿੰਡ ਆ ਕੇ ਪਤਾ ਕੀਤਾ ਵੀ ਇਹ ਮਨਜੀਤ ਸਿੰਘ son of Gurnam Singh, ਜਿਹੜਾ ਪਿੰਡ ਨੂਰਪੁਰ ਜਨੂਆ ਉੱਥੋਂ ਦਾ ਰਹਿਣ ਵਾਲਾ। ਇਹਦੇ ਸਰੀਰ ਤੇ ਕਾਫੀ ਸੱਟਾਂ ਵੱਜੀਆਂ ਨੇ, ਲੱਗਦਾ ਜਿਵੇਂ ਕਿਸੇ ਨੇ ਕਤਲ ਕੀਤਾ। ਤੇ ਅਸੀਂ ਇਹਦਾ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਵੱਖ-ਵੱਖ ਧਾਰਾਵਾਂ ਤਹਿਤ ਬਣਦੀ ਜਿਹੜੀ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ ਤੇ ਤਫਤੀਸ਼ ਕਰਕੇ ਦੋਸ਼ੀ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਊਗਾ।
ਕਤਲ ਦੇ ਕਾਰਨ ਕੋਈ ਸਾਹਮਣੇ ਆਏ?
ਦੇਖੋ, ਹਾਲੇ ਇਹਦੀ ਤਫਤੀਸ਼ ਜਾਰੀ ਹੈ, ਉਹ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਕੇ ਅਗਲੀ ਕਾਰਵਾਈ ਕਰਾਂਗੇ।
ਸ਼ੁਕਰੀਆ ਜੀ। ਬੇਟੇ, ਜਿਹੜੇ ਨੌਜਵਾਨ ਦਾ ਕਤਲ ਹੋਇਆ, ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਹਸਬੈਂਡ ਸੀਗੇ।
ਕੀ ਨਾਮ ਸੀ ਉਹਨਾਂ ਦਾ?
ਮਨਜੀਤ ਸਿੰਘ।
ਕਿੰਨੀ ਕੁ ਉਮਰ ਸੀਗੀ?
ਉਮਰ ਉਹਦੀ ਹੋਣੀ ਆ ਮੇਰੇ ਹਿਸਾਬ ਨਾਲ ਪੰਤਾਲੀ ਕੁ ਸਾਲ ਤੱਕ ਤਾਂ ਹੋਣੀ ਆ, ਪੰਤਾਲੀ ਛਿਆਲੀ ਸੰਤਾਲੀ ਇੰਨੀ ਕੁ।
ਕੋਈ ਜਾਣਕਾਰੀ ਤੁਹਾਨੂੰ ਮਿਲੀ ਹੈ ਉਹਦਾ ਕਤਲ ਕਿਵੇਂ ਹੋਇਆ ਔਰ ਕਿਹਨਾਂ ਵੱਲੋਂ ਕੀਤਾ ਗਿਆ?
ਨਹੀਂ, ਮੈਨੂੰ ਨਹੀਂ ਇੰਨਾ ਅਜੇ ਪਤਾ ਲੱਗਾ।
ਘਰ 'ਚ ਕੋਈ ਕਿਵੇਂ ਤੁਹਾਡੇ ਉਹਨਾਂ ਨਾਲ ਸੰਬੰਧ ਕਿੱਦਾਂ ਦੇ, ਕੋਈ ਕਲੇਸ਼ ਰਹਿੰਦਾ ਸੀਗਾ?
ਮੇਰੇ ਨਾਲ ਹੀ ਲੜਿਆ ਸੀਗਾ, ਹੋਰ ਤਾਂ ਕੋਈ ਨਹੀਂ ਸੀ, ਮੇਰੇ ਨਾਲ ਹੀ ਲੜਦਾ ਸੀਗਾ।
ਲੜਾਈ ਦੇ ਕੀ ਕਾਰਨ ਸੀਗੇ?
ਲੜਾਈ ਦਾ ਏਦਾਂ ਹੀ ਨਸ਼ਾ ਪੱਤਾ ਕਰਕੇ ਹੀ ਲੜਦਾ ਸੀਗਾ, ਝਗੜਦਾ ਰਹਿੰਦਾ ਸੀਗਾ।
ਪਰਿਵਾਰ ਨੂੰ ਕਿਸੇ ਤੇ ਸ਼ੱਕ ਆ?
ਨਹੀਂ, ਸ਼ੱਕ ਨਹੀਂ ਆ, ਪਰ ਇਹ ਆ ਮੇਰੇ ਨਾਲ ਹੀ ਜ਼ਿਆਦਾ ਮੇਰੇ ਨਾਲ ਹੀ ਲੜਦਾ ਸੀ, ਮੇਰੇ ਨਾਲ ਹੀ ਲੜ ਕੇ ਘਰੋਂ ਨਿਕਲ ਜਾਂਦਾ ਸੀਗਾ।
ਨਹੀਂ, ਉਹਨਾਂ ਦਾ ਕਤਲ ਹੋਇਆ ਵਾ, ਤੁਹਾਨੂੰ ਪਰਿਵਾਰ ਨੂੰ ਕਿਸੇ ਤੇ ਸ਼ੱਕ ਹੋਵੇ?
ਨਹੀਂ, ਮੈਨੂੰ ਤਾਂ ਨਹੀਂ, ਪਰਿਵਾਰ ਨੂੰ ਹੁਣ ਪਤਾ ਨਹੀਂ ਹੋਵੇਗਾ ਕਿਸੇ ਤੇ ਤਾਂ ਪਤਾ ਨਹੀਂ ਮੈਨੂੰ, ਕਿਉਂਕਿ ਜਿੱਥੇ ਤੱਕ ਮੈਨੂੰ ਆ ਮੇਰੇ ਨਾਲ ਹੀ ਲੜ ਕੇ ਗਿਆ ਵਾ, ਬਾਕੀ ਦਾ ਮੈਨੂੰ ਨਹੀਂ ਹੁਣ ਕੁਝ ਵੀ ਪਤਾ।
ਤੁਹਾਡੇ ਕੋਲ ਕਦੀ ਉਹਨਾਂ ਨੇ ਜ਼ਿਕਰ ਕੀਤਾ ਹੋਵੇ ਵੀ ਮੈਨੂੰ ਫਲਾਣੇ ਬੰਦੇ ਤੋਂ ਡਰ ਆ?
ਨਹੀਂ ਨਹੀਂ, ਇੱਦਾਂ ਨਹੀਂ ਮੈਨੂੰ ਨਹੀਂ ਕਦੀ ਕਿਹਾ ਸੀ।
ਤੁਹਾਨੂੰ ਅੱਜ ਕਿਵੇਂ ਪਤਾ ਲੱਗਾ?
ਅੱਜ ਵੀ ਮੈਨੂੰ ਮਗਰ ਫੋਨ ਗਿਆ ਵਾ, ਮੈਂ ਉੱਥੇ ਲੱਗੀ ਹੋਈ ਫਿਰ ਪੀਲੇ ਫੈਕਟਰੀ 'ਚ ਗਈ, ਮੈਨੂੰ ਉੱਥੇ ਫੋਨ ਗਿਆ ਵਾ ਵੀ ਇੱਦਾਂ ਇੱਦਾਂ ਕਰਕੇ ਕਾਲਾ ਵੜ ਦਿੱਤਾ ਵਾ, ਪਰ ਮੈਨੂੰ ਉੱਥੇ ਵੀ ਸੱਚਾਈ ਨਹੀਂ ਦੱਸੀ।
ਪੁਲੀ-
ਉੱਥੋਂ ਮੈਨੂੰ ਉੱਦਾਂ ਹੀ ਕਹਿ ਕੇ ਘੱਲਿਆ ਵੀ ਠੀਕ ਨਹੀਂ ਗਾ, ਤੁਸੀਂ ਗੇਟ ਪਾਸ ਲਓ ਤਾਂ ਘਰੇ ਚੱਲ ਜਾਓ।
ਪੁਲਿਸ ਤੋਂ ਕੀ ਮੰਗ ਕਰਦੇ ਆ?
ਪੁਲਿਸ ਤੋਂ ਮੈਂ ਇਹੀ ਮੰਗ ਕਰਦੀ ਹਾਂ ਵੀ ਜੋ ਵੀ ਚਲੋ ਹੋਇਆ ਵਾ ਮਾਫ ਕੀਤਾ ਜਾਵੇ, ਵੀ ਮੈਂ ਆਪਣੇ ਛੋਟੇ ਛੋਟੇ ਬੱਚੇ ਪਾਲਦੀ ਹਾਂ, ਮੈਂ ਆਪਣੇ ਕੰਮ ਕਰਕੇ ਬੱਚੇ ਪਾਲਦੀ ਹਾਂ, ਕਿਉਂਕਿ ਮੇਰੇ ਬੱਚੇ ਰੁਲਦੇ ਹੋ ਜਾਣੇ।
ਨਹੀਂ, ਜੇ ਤੁਹਾਡਾ ਕੋਈ ਦੋਸ਼ ਹੀ ਨਹੀਂ ਕਿ ਫਿਰ ਤੁਸੀਂ ਮਾਫੀ ਕਿਸ ਗੱਲ ਦੀ ਮੰਗਦੇ ਆ?
ਕਿਉਂਕਿ ਮੈਨੂੰ ਪਤਾ ਵਾ ਨਾ, ਫਿਰ ਵੀ ਤੁਹਾਨੂੰ ਪਤਾ ਆ ਜਦੋਂ ਗੱਲ ਝੂਠੀਆਂ ਸੱਚੀਆਂ ਗੱਲਾਂ ਕਈ ਜਾਣ ਕੇ ਇੱਦਾਂ ਫਿਰ ਵੀ ਫਸਾ ਹੀ ਦਿੰਦੇ ਆ।
ਨਹੀਂ, ਐਵੇਂ ਪੁਲਿਸ ਕਿਸੇ ਨਾਲ ਧੱਕਾ ਨਹੀਂ ਕਰਦੀ। ਜੇਕਰ ਤੁਸੀਂ ਤੁਹਾਡੇ ਕਿਸੇ ਦੇ ਸ਼ੱਕ ਹੈ ਤਾਂ ਤੁਸੀਂ ਅ, ਅਪ- ਉਸ ਦਾ ਨਾਂ ਜਿਹੜਾ ਪੁਲਿਸ ਨੂੰ ਦੱਸ ਸਕਦੇ ਆ।
ਨਹੀਂ, ਮੈਨੂੰ ਕਿਸੇ 'ਤੇ ਕੋਈ ਸ਼ੱਕ ਨਹੀਂ।
ਠੀਕ ਹੈ।